ਉੱਪਰ ਚੱਕੋ।
ਹੈਲੋ, ਚੱਲ ਪਿਆ ਬਾਜਾ ਭਾਊ।
ਕੁੜੀਆਂ ਦੇ ਮੁੰਡਿਆਂ ਦਾ ਰੱਸਾਕੱਸੀ ਦਾ ਮੁਕਾਬਲਾ।
ਮੱਖਣ ਸਿੰਘ ਜੀ ਕਰਾ ਦਿਓ ਮੈਂ ਸ਼ੁਰੂ
ਹਾਂ, ਕਾਹਦੀਆਂ ਦੇ ਰਹੀਆਂ ਹੈ? ਪਹਿਲਾਂ ਇੱਕ ਜ਼ੋਰਦਾਰ ਤਾੜੀ ਮਾਰੋ ਜਿੰਨੀ ਵੀ ਕਿਨੇ ਸੰਗਤ ਆਈ ਹੈ।
ਹਾਂ, ਇੱਕ ਬੇਨਤੀ ਹੈ ਟਰੈਕਟਰ ਵਾਲੇ ਵੀਰ ਨੂੰ ਬੇਨਤੀ ਹੈ ਵੀ ਬਾਈ ਬਾਹਰ ਨੂੰ ਲੈ ਜਾ ਹੁਣ। ਇੱਕ ਵਾਰੀ ਤਾੜੀਆਂ ਨਹੀਂ ਹੁਣ ਤੇ ਜਕਾਰਾ ਲਾਓ ਬਾਈ, ਬੋਲੇ ਸੋ ਨਿਹਾਲ। ਇਹ ਪੰਜਾਬ ਦੀਆਂ ਧੀਆਂ, ਪੰਜਾਬ ਦੀਆਂ ਸ਼ੇਰ ਬੱਚੀਆਂ, ਮਾਈ ਭਾਗੋ, ਜਿਨ੍ਹਾਂ ਨੇ ਮੈਦਾਨ ਦੇ ਵਿੱਚ ਮੇਰੇ ਵੀਰੋ ਵੈਰੀਆਂ ਦੇ ਆਹੂ ਲਾਏ ਔਰ ਮਾਤਾ ਖੀਵੀ ਜੀ ਨੇ ਲੰਗਰ ਦੀ ਸੇਵਾ ਕਰੀ।
ਬੂਟੇ ਬੂਟੇ ਟਰੈਟ ਬਾਹਰ ਕੱਢ ਲਾ ਵੀ ਗਰਾਊਂਡ ਚੋਂ।
ਔਰ ਬਾਕੀ ਜਿਹੜੇ ਵੀਰ ਆ ਜਿਨ੍ਹਾਂ ਦੀ ਡਿਊਟੀ ਨਹੀਂ, ਸਰਪੰਚ ਸਾਹਿਬ ਉਹਨਾਂ ਨੂੰ ਬਿਠਾ ਦਿਓ ਜੀ। ਬਹਿ ਜਾਓ ਸਾਰੇ, ਬਹਿ ਜਾਓ, ਮਗਰਲਿਆਂ ਨੂੰ ਦਿਸਦਾ ਨਹੀਂ। ਕੈਮਰੇ ਵਾਲਿਓ ਬਹਿ ਜਾਓ ਵੀਰੇ। ਲਓ, ਇੱਕ ਪਾਸੇ gehry butter ਲੜਕੀਆਂ ਦੀ ਟੀਮ ਹੈ ਤੇ ਦੂਜੇ ਪਾਸੇ ਬਈ ਆਪਾਂ ਤਾਂ ਕੁੜੀਆਂ ਵਾਲੇ ਪਾਸੇ ਆ ਬਈ, ਸਿੱਧੀ ਗੱਲ ਠੀਕ ਹੈ, ਧੀਆਂ ਵਾਲੇ ਪਾਸੇ ਆਪਾਂ ਤਾਂ। ਲੈ ਭੈਣੋ ਖਿੱਚ ਕੇ, ਜੇ ਟੀਮ ਜਿੱਤਦੀ ਹੈ ਬਲਜਿੰਦਰ ਪ੍ਰਧਾਨ ਤੇ ਗੁਰਤੇਜ ਪ੍ਰਧਾਨ ਵੱਲੋਂ 1100 ਦਿੱਤਾ ਜਾਊ ਮੇਰੇ ਵੀਰੋ, ਜੇ ਲੜਕੀਆਂ ਦੀ ਟੀਮ ਜਿੱਤਦੀ ਹੈ ਤਾਂ। ਹਰਜੀਤ ਵੀਰੇ ਜਾਂ ਤਾਂ ਬਹਿ ਜਾਓ ਮੇਰੇ ਵੀਰ ਬਣ ਕੇ, ਥੋੜਾ ਜਿਹਾ ਇੱਕ ਜਣਾ ਦੱਸ ਦਿਓ ਉਹਨਾਂ ਨੂੰ ਸਾਰੇ, ਤੁਹਾਨੂੰ ਪਤਾ ਪੰਜ ਛੇ ਕੋਚ ਆਪਾਂ। ਮੱਖਣ ਜੀ ਕਿਉਂ ਉਹਨਾਂ ਨੂੰ, ਹਰਜੀਤ ਇੱਕ ਜਣਾ ਦੱਸ ਦਿਓ ਯਾਰ, ਬਾਕੀ ਬਹਿ ਜਾਓ। ਸ਼ਾਬਾ, ਵੈਰੀ ਗੁੱਡ, ਜਿੱਤਣਾ ਆਪਾਂ। ਚਲੋ ਜ਼ੋਰ ਹਿੱਲ ਗਿਆ ਰੱਸਾ ਕੁੜੀਓ, ਖਿੱਚ ਲਓ ਖਿੱਚ ਲਓ, ਇੱਧਰ ਨੂੰ ਆ ਗਿਆ ਤੁਹਾਡੇ ਕਰੀ ਰੱਸਾ, ਖਿੱਚੋ, ਜ਼ੋਰ ਲਾਓ ਬੜਾ ਜਿਹਾ। ਏ ਸ਼ਾਵਾ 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 ਸ਼ਾਵਾ। ਗੁਰਤੇਜ 1100 ਰੁਪਿਆ ਤਿਆਰ ਕਰ ਲਓ, ਆਪਾਂ ਕੁੜੀਆਂ ਨੂੰ ਦੇ ਦੇਣਾ ਜੇ ਜਿੱਤ ਗਈਆਂ ਤਾਂ। ਸਾਡਾ ਬਲਜਿੰਦਰ ਬਾਈ ਤੇ ਗੁਰਤੇਜ ਪ੍ਰਧਾਨ। ਚਲੋ ਵੀ ਚਲੋ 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 ਚਲੋ। ਟੱਗ ਆਫ ਵਾਰ। ਹਰਜੀਤ ਉਵੇਂ ਦੱਸਣਾ, ਹੌਂਕਾ ਮਾਰਨਾ ਹੌਂਕਾ। ਏ ਚਲੋ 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 ਚਲੋ, ਲਿਆ ਲਿਆ ਲਿਆ, ਏ ਖਿੱਚੋ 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 ਖਿੱਚੋ, ਸ਼ਾਬਾਸ਼ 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 ਸ਼ਾਬਾਸ਼। ਬੱਲੇ ਬੱਲੇ ਬੱਲੇ, ਕੁੜੀਆਂ ਘੱਟ ਨਹੀਂ ਕਿਸੇ ਤੋਂ। ਤੁਸੀਂ ਮਾਈ ਭਾਗੋ ਦੀਆਂ ਵਾਰਸਾਂ ਐ।
ਪੂਰਾ ਫਸਵਾਂ ਮੁਕਾਬਲਾ ਕੁੜੀਆਂ ਨੇ ਪੂਰਾ ਜ਼ੋਰ ਲਵਾ ਰੱਖਿਆ ਮੁੰਡੇ ਦਾ ਦੇਖੋ।
ਤੁਸੀਂ ਵੈਰੀ ਆਹੂ ਲਾਏ।
ਸਾਂਸਾ ਹੋ ਰਿਹਾ ਲੈ ਗਈਆਂ ਲੈ ਗਈਆਂ ਲੈ
ਖਿੱਚੋ ਖਿੱਚੋ, ਚਲੋ।
ਏ ਬੱਲੇ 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 ਬੱਲੇ
ਗਈਆਂ ਲੈ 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 ਗਈਆਂ
ਬੋਲੇ ਸੋਨਿਹਾਲ। ਚਲੋ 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 ਚਲੋ।
ਏ ਬੱਲੇ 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 ਕਿਹੜੇ ਕਿਹੜੇ ਆ
ਸ਼ਾਬਾਸ਼ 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 ਸ਼ਾਬਾਸ਼। ਖਿੱਚੋ ਖਿੱਚੋ, ਜ਼ੋਰ ਮਾਰੋ ਜ਼ੋਰ। ਹਈ ਅੰਕਾ ਬੋਕੀ ਮਾਰਦੇ ਹੁੰਦੇ ਜਿਵੇਂ ਕਹਿੰਦੇ ਅਰਜੀ, ਬੋਕੀ ਮਾਰੋ।
ਕੁੜੀਆਂ ਦਾ ਬਹੁਤ ਬਹੁਤ ਪਰੇ ਖਿੱਚੀਆਂ ਖੜੀਆਂ ਨੇ
ਬਹੁਤ ਜ਼ੋਰ ਲੱਗਦਾ ਯਾਰ। ਕੁੜੀਆਂ ਦੇ ਲਈ ਤਾੜੀਆਂ।
ਇਹ ਲੱਗਦਾ ਮੁੰਡੇ ਦੀ ਭੂਆ ਹੋ ਗਿਆ ਕੰਮ।
ਮੁੰਡੇ ਲੈ ਗਏ ਮੁੰਡੇ
ਏ ਬੱਲੇ ਬੱਲੇ ਬੱਲੇ।
ਮੁੰਡੇ ਲੈ ਗਏ
ਕੋਈ ਗੱਲ ਨਹੀਂ, ਤੁਸੀਂ ਜਿੱਤ ਗਏ ਹੋ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ ਕੁੜੀਆਂ ਨੇ ਭਾਗ ਲਿਆ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ
ਪਰ ਤੁਸੀਂ ਇਹ ਦੇਖੋ ਵੀ ਤੁਹਾਨੂੰ ਬਰਾਬਰੀ ਦੀ ਟੱਕਰ ਦਿੱਤੀ ਹੈ। ਕੋਈ ਨਹੀਂ, 2 ਮਿੰਟ ਲਈ ਇੱਕ ਰਾਉਂਡ ਹੋਰ ਹੋਣਾ ਰੈਸਟ ਕਰ ਲਓ।
ਇੱਕ ਰਾਉਂਡ ਹੋਰ ਲੱਗੂਗਾ ਤੇ ਦੁਬਾਰੇ ਫੇਰ।
ਆ ਬਾਕੀ ਜੀ ਬਹਿ ਜਾਓ ਬਾਈ ਜੀ ਸਾਰੇ ਜਿਹੜੇ ਖੜੇ ਆ ਨਾ, ਇੱਕ ਹੀ ਨਾ ਦਾਦੂ, ਬਾਕੀ ਬਹਿ ਜਾਓ।
ਲੋਕੇਸ਼ਨ ਚੇਂਜ ਕਰਤੀ
ਸਾਡਾ ਜਿੰਦਰ ਬਾਈ ਕਹਿੰਦਾ ਵੀ ਸਾਡੀਆਂ ਧੀਆਂ ਜਿੱਤਣ ਚਾਹੇ ਹਾਰਨ। ਨਾਲ ਗੁਰਪ੍ਰੀਤ ਬਾਈ ਤੇ ਨਾਲ ਸਾਡਾ ਰਮਣਾ ਬਾਈ ਇਹਨਾਂ ਵੱਲੋਂ 1100 ਹੋਊਗਾ ਜ਼ੋਰਦਾਰ ਤਾੜ ਤੇ ਤਾੜੀਆਂ ਮਾਰ ਦਿਓ ਜੀ ਕਿਆ ਬਾਈ ਬਾਪ, ਬੱਲੇ ਬੱਲੇ, ਸ਼ਾਵਾ।
ਕੁੜੀਆਂ ਹੁਣ ਇੱਧਰ ਹੋ ਗਈਆਂ। ਇੱਧਰ ਮੁੰਡੇ ਕਰਤੇ ਹੁਣ ਲੈ ਵੀ। ਕੁੜੀਆਂ।
ਸਾਡੀਆਂ ਧੀਆਂ ਯਾਰ। ਗੁਰਤੇਜ।
ਇਹ ਦੁਬਾਰ ਤੋਂ ਫੇਰ ਮੁਕਾਬਲਾ ਸਟਾਰਟ ਦੀਪੂ ਸਿੰਘ।
ਲੈ ਵੀ ਗੁਰਤੇਜ ਪ੍ਰਧਾਨ।
ਬਹੁਤ ਜ਼ੋਰ ਲੱਗਿਆ ਧੀਆਂ ਦਾ।
ਬੇਸ਼ੱਕ ਕੁੜੀਆਂ ਜਿੱਤਦੀਆਂ ਤੇ 1100 ਬਲਜਿੰਦਰ ਦਾ ਤੇ ਤੇਰਾ ਪੱਕਾ, ਤੇ ਜੇ ਹਾਰਦੀਆਂ ਤਾਂ ਵੀ ਆਪਾਂ ਮਾਨ ਸਨਮਾਨ ਦੇ ਦੇਣੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ, ਬਹੁਤ ਵੱਡੀ ਇਹ ਚੁਣੌਤੀ ਹੈ।
ਮੁੰਡਿਆਂ ਨਾਲ ਮੁਕਾਬਲਾ ਕਰਨੀ ਬਹੁਤ ਵੱਡੀ ਗੱਲ ਹੁੰਦੀ ਹੈ ਕੁੜੀਆਂ ਵਾਸਤੇ।
ਮੁੰਡਿਆਂ ਦੇ ਮੂੰਹ 'ਤੇ ਚਪੇੜ ਹੈ ਵੀ ਰੱਸਾ ਕੱਸੀ ਦਾ ਮੈਚ ਜਿਹੜਾ ਲੜਕੀਆਂ ਮੁੰਡਿਆਂ ਨਾਲ ਕਰ ਰਹੀਆਂ, ਖਿੱਚ ਰਹੀਆਂ ਜ਼ੋਰ ਦੇ ਵਿੱਚ ਬਰਾਬਰ ਹੈ ਕੁੜੀਆਂ ਲਓ ਮਾਰੋ ਬੋਕੀ, ਖਿੱਚੋ ਮਾੜਾ ਆ ਇੱਥੇ ਰੱਖ ਇਹ ਬੱਲੇ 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 ਬੱਲੇ।
ਬਹੁਤ ਵੱਡੇ ਦਿਲ ਦੀ ਗੱਲ ਹੁੰਦੀ ਹੈ। ਇਹ ਆ ਦੇਖੋ ਰ- ਪਹਿਲਾਂ ਤਾਂ ਸਟੈਮਨਾ ਪੂਰਾ ਤਕੜਾ। ਉਰੇ ਆ। ਮੰਨ ਲਓ ਸੈਂਟਰ 'ਚ ਇੱਕ ਫੁੱਟ ਕੁੜੀਆਂ ਬੰਨੀ ਹੈਗਾ।
ਬਾਕੀ ਇੱਕ ਗੱਲ ਹੋਰ ਹੈ ਕੋਸਾ ਵਜਨ ਦੇ ਨਾਲ ਵਜਨ ਦੇ ਹਿਸਾਬ ਨਾਲ ਮੈਚ ਕਰਾਇਆ ਕਰੋ ਰੱਸਾ ਕੱਸੀ ਦਾ। ਵੈਰੀ ਗੁੱਡ। ਇਹ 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 ਮੈਨੂੰ ਲੱਗਦਾ ਬਰਾਬਰ ਦੀ ਟੱਕਰ ਹੈ। ਵੈਰੀ ਬੂਟਰ ਵਾਲਿਓ ਜ਼ੋਰਦਾਰ ਧੀਆਂ ਦੇ ਨਾਲ ਹੀ ਤਾੜੀ ਮਾਰੋ ਯਾਰ ਸ਼ਾਬਾਸ਼ ਸ਼ਾਬਾਸ਼ ਪੁੱਤ, ਚੱਲ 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 ਮਾਰੋ ਬਾਕੀ
ਮੁੰਡਿਆਂ ਦਾ ਵੀ ਬਹੁਤ ਜ਼ੋਰ ਲੱਗਿਆ ਵਾ। ਲੈ ਗਈਆਂ ਲੈ ਗਈਆਂ ਲੈ ਗਈਆਂ, ਚਲੋ ਚਲੋ ਪੁੱਤ ਚਲੋ ਚਲੋ ਪੁੱਤ। ਲੈ ਗਈਆਂ ਲੈ ਗਈਆਂ ਲੈ ਗਈਆਂ, ਚਲੋ ਪੁੱਤ।
ਬੋਕੀ ਮਾਰੋ ਖਿੱਚ ਕੇ ਇਹ ਹਈਕਾ ਇਹ ਹਈਸ਼ਾ ਇਹ ਚਲੋ ਚਲੋ ਇਹ- ਇੱਥੇ ਰੱਖ, ਜ਼ੋਰ ਮਿਲ ਕੇ ਮਾਰਿਆ ਕਰੋ ਯਾਰ।
ਚਲੋ ਚਲੋ ਪੁੱਤ, ਚਲੋ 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 ਚਲੋ। ਚਲੋ ਪੁੱਤ ਚਲੋ ਬਸ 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 ਬਸ
ਓ ਚਲੋ ਬਈ ਠੀਕ ਆ ਬਈ, ਠੀਕ ਆ।
ਚਲੋ ਕੋਈ ਗੱਲ ਨਹੀਂ। ਕੁੜੀਆਂ ਨੇ ਮੁੰਡਿਆਂ ਨਾਲ ਮੁਤਾ- ਮੁਕਾਬਲਾ ਕੀਤਾ ਬਹੁਤ ਵੱਡੀ ਗੱਲ ਆ।
ਉਹ ਇੰਨੀ ਗੱਲ ਆ ਜੇ ਤੁਸੀਂ ਹਾਰ ਜਾਂਦੇ ਨਾ ਤੇ ਹਫਤਾ ਹਫਤਾ ਤੁਹਾਨੂੰ ਰੋਟੀ ਨਹੀਂ ਚੰਗੀ ਲੱਗਣੀ ਸੀ।